ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। LUI ਦੇ ਜਨਮ ਕੰਟਰੋਲ ਇੰਪਲਾਂਟ, ਟਰੰਪ ਸਰਕਾਰ ਕਿਵੇਂ ਬਰਬਾਦ ਕਰ ਰਹੀ ਹੈ ਕਰੋੜਾਂ ਰੁਪਏ ਦੀਆਂ ਗਰਭ ਨਿਰੋਧਕ ਦਵਾਈਆਂ। ਅਮਰੀਕਾ ਵਿੱਚ ਟਰੰਪ ਪ੍ਰਸ਼ਾਸਨ ਨੇ ਲਗਭਗ 10 ਮਿਲੀਅਨ ਡਾਲਰ ਦੀ ਕੀਮਤ ਵਾਲੀਆਂ ਔਰਤਾਂ ਦੇ ਗਰਭ ਨਿਰੋਧਕ ਸਮੱਗਰੀ ਨੂੰ ਨਸ਼ਟ ਕਰਨ ਦਾ ਫੈਸਲਾ ਕੀਤਾ ਹੈ। ਇਹ ਫੈਸਲੇ ਤੋਂ ਬਾਅਦ ਦੇਸ਼ ਵਿੱਚ ਹੰਗਾਮਾ ਮਚ ਗਿਆ ਹੈ। ਡਾਕਟਰਾਂ ਅਤੇ ਸਹਾਇਤਾ ਸਮੂਹਾਂ ਨੇ ਇਸ ਨੂੰ ਔਰਤਾਂ ਦੇ ਅਧਿਕਾਰਾਂ ਤੇ ਹਮਲਾ ਅਤੇ ਇੱਕ ਫਜ਼ੂਲ ਕਦਮ ਦੱਸਿਆ ਹੈ। ਇਹ ਸਮੱਗਰੀ ਬੈਲਜੀਅਮ ਵਿੱਚ ਰੱਖੀ ਗਈ ਹੈ। ਇਸ ਨੂੰ ਫਰਾਂਸ ਵਿੱਚ ਸਾੜਨ ਦੀ ਦੋਵੇਂ ਯੂਰਪੀ ਦੇਸ਼ਾਂ ਤੇ ਇਸ ਤਬਾਹੀ ਦੀ ਪ੍ਰਕਿਰਿਆ ਨੂੰ ਰੋਕਣ ਲਈ ਦਬਾਅ ਹੈ। ਇਹ ਕਦਮ ਗਰੀਬਾਂ ਦੇਸ਼ਾਂ, ਖਾਸ ਕਰਕੇ ਉਪ ਸਹਾਰਨ ਅਫਰੀਕਾ ਵਿੱਚ ਔਰਤਾਂ ਲਈ ਇੱਕ ਵੱਡਾ ਝਟਕਾ ਹੈ। 18 ਜੁਲਾਈ ਨੂੰ ਬ੍ਰਿਟਿਸ਼ ਅਖਬਾਰ ਦਾ ਗਾਰਡੀਅਨ ਨੇ ਦੋ ਅਮਰੀਕੀ ਕਾਂਗਰਸ ਦੇ ਸੂਤਰਾਂ ਦੇ ਹਵਾਲੇ ਨਾਲ ਕਿਹਾ ਕਿ ਟਰੰਪ ਪ੍ਰਸ਼ਾਸਨ 9.7 ਮਿਲੀਅਨ ਡਾਲਰ ਦੇ ਗਰਭ ਨਿਰੋਧਕ ਸਮੱਗਰੀ, ਜਿਵੇਂ ਕਿ IUD ਅਤੇ ਜਨਮ ਨਿਯੰਤਰਣ ਇੰਪਲਾਂਟ ਨੂੰ ਨਸ਼ਟ ਕਰਨ ਜਾ ਰਿਹਾ ਹੈ। ਇਹ ਸਮੱਗਰੀ ਬੈਲਜੀਅਮ ਦੇ ਗੀਲ ਸ਼ਹਿਰ ਦੇ ਇੱਕ ਗੋਦਾਮ ਵਿੱਚ ਰੱਖੀ ਗਈ ਹੈ ਅਤੇ ਇਸ ਨੂੰ ਜਲਦੀ ਜੁਲਾਈ ਦੇ ਅੰਤ ਤੱਕ ਸਾੜਨ ਦੀ ਯੋਜਨਾ ਹੈ। ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਨੇ ਕਿਹਾ ਹੈ ਕਿ ਇਹ ਸਮੱਗਰੀ ਬ੍ਰਿਟੇਨ ਪ੍ਰਸ਼ਾਸਨ ਦੁਆਰਾ ਖਤਮ ਕੀਤੇ ਗਏ USAID ਸੌਦੇ ਨਾਲ ਸੰਬੰਧਿਤ ਹੈ। ਟਰੰਪ ਨੇ ਜਨਵਰੀ ਵਿੱਚ ਅਹੁਦਾ ਸੰਭਾਲਣ ਤੋਂ ਤੁਰੰਤ ਬਾਅਦ USAID ਨੂੰ ਖਤਮ ਕਰ ਦਿੱਤਾ ਹੈ। USAID ਵਿਦੇਸ਼ੀ ਸਹਾਇਤਾ ਲਈ ਇੱਕ ਵੱਡਾ ਅਤੇ ਮਹੱਤਵਪੂਰਨ ਸਰੋਤ ਹੈ। ਬੁਲਾਰੇ ਨੇ ਕਿਹਾ ਹੈ ਕਿ ਨਸ਼ਟ ਕਰਨ ਦੀ ਪ੍ਰਕਿਰਿਆ ਤੇ 167,000 ਦਾ ਖਰਚਾ ਆਵੇਗਾ, ਤਾਂ ਇਸ ਵਿੱਚ ਕੋਈ ਵੀ HIV ਦਵਾਈ ਜਾਂ ਕੰਡੋਮ ਸ਼ਾਮਲ ਨਹੀਂ ਹੈ। ਪਰ ਇਸ ਫੈਸਲੇ ਦੀ ਦੁਨੀਆ ਭਰ 'ਚ ਆਲੋਚਨਾ ਹੋਈ ਹੈ। ਵਿਦੇਸ਼ ਵਿਭਾਗ ਨੇ ਇਹ ਵੀ ਕਿਹਾ ਹੈ ਕਿ ਇਹ ਕਦਮ ਮੈਕਸੀਕੋ ਸਿਟੀ ਨੀਤੀ ਦੇ ਤਹਿਤ ਚੁੱਕਿਆ ਗਿਆ ਸੀ, ਜਿਸ ਨੂੰ ਆਲੋਚਕ ਗਲੋਬਲ ਗੈਗਨਿਜ਼ਮ ਕਹਿੰਦੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।